ਗੱਲਬਾਤ ਅਸੀਂ ਸਬਜ਼ੀ ਵੇਚੀ ਦੀ ਮਾਰੋ, ਰੇੜੀ ਗੱਡੀ ਲੱਗੀ ਆ, ਝਾਤੀ ਮਾਰੋ।
ਹਾਂਜੀ।
ਅਸੀਂ ਸੌ ਦੋ ਸਾਲ ਤੁਹਾਡੀ ਦਿਹਾੜੀ ਪੈਂਦੀ ਸਾਰੀ।
ਹਾਂ।
ਸਾਡੀ ਸਵੇਰ ਦੀ ਗੱਡੀ ਲਾਈ, ਦਸ ਵਜੇ ਗੱਡੀ ਲਾਈ ਜੇ ਤੇ ਇੱਕ ਵਜੇ ਚੱਲਾ ਹਿਸਾਬ ਲਾ ਲਓ।
ਅੱਛਾ ਜੀ।
ਅਸੀਂ ਰੁਪਈਆ ਦੋ ਸੌ ਤਿੰਨ ਸੌ ਤੇ ਕਮਾਈ ਦਾ ਵਾ, ਸਾਡੇ ਨਾਲ ਸ਼ਰਮ ਧੱਕਾ ਕਰਦੇ ਨੇ। ਅੱਬੋ ਉਹਨਾਂ ਅੱਗੇ ਸਾਨੂੰ ਇੱਕ ਵਾਰੀ ਛੱਡ ਦਿਓ, ਵਾਰਨਿੰਗ ਦੇ ਦਿਓ, ਅੱਗੇ ਤੋਂ ਨਹੀਂ ਕੰਮ ਕਰਦੇ ਯਾਰ, ਠੀਕ ਆ ਨੀ? ਵੀ ਕਾਨ ਸ਼ਰਮਾ ਨਾ ਜੇ ਬਹੂ ਨਾ ਨਾ ਬੜੀ।
ਕਾਹਦੀ ਗੱਲੋਂ ਰੋਕਿਆ? ਕਾਹਦੀ ਗੱਲੋਂ ਰੋਕਿਆ ਕਾਹਦੀ?
ਹਾਂਜੀ, ਰੋਕਿਆ, ਕਹਿੰਦੇ ਗੱਡੀ ਤੁਹਾਡੀ ਨਹੀਂ ਆ ਜਾਏਗੀ। ਦੱਸੋ ਅਸੀਂ ਕੋਈ ਚੋਰੀ ਕਰਨੀ ਗੱਡੀ ਸਭ ਪਹਿਲੇ?
ਅੱਛਾ, ਹੁਣ ਕੀ ਗੱਲਬਾਤ?
ਸ਼ਰੇਆਮ ਪੰਜਾਬ ਚਿੱਟਾ ਵਿਕਣ ਦਾ, ਕਾਲਾ ਵਿਕਣ, ਉਹਨਾਂ ਕੋਈ ਰੋਕਦਾ ਨਹੀਂ ਪਿਆ। ਅਸੀਂ ਇੱਥੇ ਦੋ ਸੌ ਨਹੀਂ ਚਾਰ ਸੌ ਕਮਾਣਾ।
ਅੱਛਾ।
ਸਾਡੀ ਗੱਡੀ ਸਵੇਰ ਦੀ ਲਾਈ ਹਾਲ ਲਓ।
ਹੁਣ ਕਾਹਦੀ ਗੱਲੋਂ ਕੀ ਕਹਿੰਦੇ ਆ?
ਕਹਿੰਦੇ ਤੇਰਾ ਚਲਾਨ ਕਰਤਾ ਪੰਦਰਾਂ ਹਜ਼ਾਰ ਤੁਹਾਡਾ ਜੀ। ਦੋ ਬੰਦੇ ਜੀ, ਪਤਾ ਹੀ ਸਾਨੂੰ, ਪਤਾ ਅਨਪੜ੍ਹ ਬੰਦੇ ਆ।
ਕਾਹਦਾ ਚਲਾਨ? ਕਾਹਦਾ ਚਲਾਨ?
ਵੇਖੋ ਜੀ, ਸਾਡਾ ਪੰਦਰਾਂ ਚਲਾਨ ਕਰਤਾ ਜੀ। ਅਸੀਂ ਗੱਡੀ ਫੂਕਣ ਲੱਗੇ ਚੌਂਕ ਖਿਲਾ ਕੇ ਹਿਸਾਬ ਲਓ। ਦੋ ਗੱਡੀ ਸਾਡੀਆਂ ਫੜੀਆਂ ਗਈਆਂ, ਇੱਕ ਭਰਾ ਦੀ, ਇੱਕ ਮੇਰੀ, ਹਿਸਾਬ ਲਓ।
ਦੋਵਾਂ ਦਾ ਪੰਦਰਾਂ ਪੰਦਰਾਂ ਹਜ਼ਾਰ?
ਦੋਵਾਂ ਚਲਾ ਪੰਦਰਾਂ ਬੰਦਾ ਮਾਰੇ ਤੋਂ ਮੜਾ ਕੋਈ ਕਾਕਾ ਕੋਈ ਕਿੱਥੇ ਕਿ ਡਰ ਕਰ ਹੋਵੇ ਆ। ਦੋ ਹੀ ਭਰਾ ਸਾਲ ਲਓ, ਸਿਰੇ ਪੰਜ ਵਜੇ ਘਰੋਂ ਉੱਠ ਕੇ ਗਏ ਹਿਸਾਬ ਲਓ।
ਦੋਵੇਂ ਸਬਜ਼ੀ ਦਾ ਕੰਮ?
ਦੋਵੇਂ ਸਬਜ਼ੀਆਂ, ਉਹ ਗੱਡੀ ਦੋਵੇਂ ਲੱਗੀਆਂ ਨੇ ਗੱਡੀਆਂ। ਪੰਦਰਾਂ ਹਜ਼ਾਰ ਦਾ ਚਲਾਨ ਕਰਤਾ ਦੋਵਾਂ ਦਾ, ਪੰਦਰਾਂ ਪੰਦਰਾਂ ਹਜ਼ਾਰ ਦਾ।
ਪਰ ਦੱਸਿਆ ਨਹੀਂ ਕਾਹਦਾ ਇੰਨਾ ਮਹਿੰਗਾ ਕਾਹਦਾ ਚਲਾਨ?
ਪਤਾ ਹੀ ਸਾਨੂੰ ਨੌਲੇਜ ਇੰਨੀ ਲੱਗੀ, ਦੱਸਣਾ ਵੀ ਕੋਈ ਦੇਣਾ। ਤੇ ਪੰਦਰਾਂ ਹਜ਼ਾਰ ਗੱਡੀਆਂ ਵਿਹਲੀਆਂ ਕਰੋ, ਤੁਹਾਡੀ ਗੱਡੀ ਲੈ ਚੱਲਨੇ ਸੋ ਜੀ ਉੱਥੇ।
ਹੁਣ ਕੀ ਤੁਹਾਨੂੰ ਕੀ ਕਹਿਣ ਕੀ ਦੇ ਆ?
ਸਾਨੂੰ ਕਹਿੰਦੇ ਗੱਡੀਆਂ ਵਿਹਲੀਆਂ ਕਰੋ ਜੀ।
ਅੱਛਾ ਜੀ।
ਅਸੀਂ ਕਿੱਥੋਂ ਗੱਡੀਆਂ ਵਿਹਲੇ ਮੁੰਡੇ ਸਮਾਨ ਕਿੱਥੇ ਵੇਚਣਾ ਸਰਵਿਸ ਦੇ?
ਚਲਾਨ ਸਕੂਟਰੀ ਦਾ ਹੈ ਜਾਂ ਰੇਹੜੀ ਦਾ?
ਸਾਰੇ ਸਮਾਨ ਦਾ ਹੈ ਸਮਾਨ।
ਅੱਛਾ, ਕੀ ਕਹਿੰਦੇ ਵੀ ਉਹ ਸਮਾਨ ਲਾ ਲਓ ਤੇ ਆਪਾਂ ਲੈ ਜਾਂਦੇ।
ਸਮਾਨ ਲਾ ਲਓ ਤੇ ਗੱਡੀ ਲੈ ਨਾਲ ਲੈ ਕੇ ਚਲੋ।
ਤੁਹਾਨੂੰ ਲੱਗਦਾ ਨਹੀਂ ਗਰੀਬ ਮਾਰ ਹੋ ਰਹੀ ਹੈ, ਕਿਉਂਕਿ ਸਾਰੀ ਦਿਹਾੜੀ ਤੁਸੀਂ ਸੌ ਦੋ ਸੌ ਕਮਾਉਂਦੇ?
ਆਹੀ ਹੱਥ ਬੱਲਾ ਬੜਾ ਜੋੜਿਆ ਪੁਲਿਸ ਅਫਸਰਾਂ ਨੇ, ਹੱਥ ਗੱਡੀ ਤੱਕ ਮੈਂ ਕਿ ਮਹਾਰਾਜ ਜਾਣ ਦੋ, ਇੱਕ ਵਾਰੀ ਵਾਰਨਿੰਗ ਸਾਨੂੰ ਦੇ ਦਿਓ, ਦੁਬਾਰਾ ਕੰਮ ਨਹੀਂ ਹੋਏਗਾ। ਅਸੀਂ ਆਪਣੀ ਦੂਜੀ ਰੇਹੜੀ ਰਸਕੇ ਲਿਆਵਾਂਗੇ, ਤੁਹਾਡਾ ਵੇਚ ਲਾਂ ਕਰਾਂਗੇ, ਇੱਕ ਵਾਰੀ ਸਾਨੂੰ ਜਾਣ ਦਿਓ।
ਰੇਹੜੀ ਦੇ ਅੱਗੇ ਨੰਬਰ ਵੀ ਨਹੀਂ ਹੈਗਾ, ਨੰਬਰ ਬਾਰੇ ਤਾਂ ਨਹੀਂ ਕਿਹਾ ਕੋਈ?
ਨੰਬਰ ਨੰਬਰ ਸਾਨੂੰ ਕੁਛ ਨਹੀਂ ਕਿਹਾ ਮਹਾਰਾਜ ਇਹਨਾਂ ਨੇ, ਕਹਿੰਦੇ ਇਹ ਗੱਡੀ ਨਹੀਂ ਆਈ, ਇਸ ਤਰ੍ਹਾਂ ਕਹਿੰਦੇ ਸਾਨੂੰ।
ਲਾਇਸੈਂਸ ਵੀ ਹੈਗੇ ਆ।
ਸਭ ਕੁਝ ਸਾਡੇ ਕੋਲ ਆ, ਘਰ ਸਾਡੇ ਕੋਲ ਆ, ਕੋਲ ਹੈ ਲਾਇਸੈਂਸ ਵਾ, ਆਰਸੀ ਸਭ ਤੁਹਾਡੇ ਕੋਲ, ਸਭ ਕੁਝ ਹੈਗਾ, ਘਰ ਪਿਆ ਆਪਣੇ ਕੋਲ।
ਡਰਾਈਵਿੰਗ ਲਾਇਸੈਂਸ ਹੈਗਾ ਤੁਹਾਡੇ ਕੋਲ?
ਆ ਸਭ ਕੁਝ ਘਰ ਪਿਆ ਆਪਣੇ ਕੋਲ।
ਘਰ ਪਿਆ?
ਸਭ ਕੁਝ ਘਰ ਪਿਆ, ਹੁਣ ਨਾਲ ਨਹੀਂ ਲੈ ਕੇ ਜਾਈਦਾ ਸੀ।
ਤੁਸੀਂ ਦੱਸਿਆ ਵੀ ਮੇਰੇ ਕੋਲ ਘਰ ਪਿਆ ਇਹ ਗੱਲ?
ਹਾਂਜੀ, ਕਿ ਦੱਸਿਆ, ਸਭ ਕੁਝ ਦੱਸਿਆ ਸਾਰਿਆਂ ਨੂੰ ਜੀ।
ਮੈਂ ਕਿਹਾ ਸਾਨੂੰ ਟਾਈਮ ਦਿਓ, ਟਾਈਮ ਦਿਓ ਤੁਹਾਨੂੰ।
ਕਾਰਵਾਈ ਮੈਂ ਰੂਲ ਮੁਤਾਬਕ ਕੀਤੀ ਹੈ। ਇਹ ਤੁਸੀਂ ਦੇਖ ਕੇ ਤੁਹਾਨੂੰ ਮੈਂ ਇਹਦੀ ਕਾਪੀ ਦੇ ਦੇਣਾ, ਤੁਸੀਂ ਪੜ੍ਹ ਲਓ। ਬਾਕੀ ਕੋਈ ਵੀ ਤੁਸੀਂ ਲੈਣਾ ਰੂਲ ਸੰਬੰਧੀ, ਏਡੀਸੀਪੀ ਮੈਮ ਨਾਲ ਤੁਸੀਂ ਕਰ ਲਓ ਉਹਨਾਂ ਨਾਲ ਸੰਪਰਕ।
ਸਰ, ਕਹਿੰਦੇ ਉਹ ਡੇਲੀ ਆਪਾਂ ਜਾਂਦੇ ਆ ਇੱਥੋਂ, ਕਦੀ ਹੋਇਆ ਨਹੀਂ, ਅੱਜ ਪਹਿਲੀ ਵਾਰ ਅਸੀਂ।
ਮੈਂ ਮੈਂ ਤੁਹਾਨੂੰ ਇਹ ਕਾਪੀ ਦੇ ਦੇਣਾ ਸਰਕੂਲਰ ਦੀ, ਤੁਸੀਂ ਇਹਦੀ ਪੜ੍ਹ ਲਓ ਇੱਕ ਵਾਰੀ, ਤੁਹਾਨੂੰ ਬਾਅਦ 'ਚ ਪਤਾ ਲੱਗ ਜਾਏਗਾ।
ਸਰ, ਕੱਲੀ ਰੇਹੜੀ ਦਾ ਹੀ ਇਹ ਕਾਰਵਾਈ ਹੋਈ ਆ?
ਨਹੀਂ, ਇਹ ਜੁਗਾੜੂ ਜਿੰਨੀਆਂ ਵੀ ਹੈਗੀਆਂ ਵਾ ਜਾਂ ਪੀਟਰ ਰੇੜੇ ਜਾਂ ਕੁਝ, ਸਾਰਿਆਂ ਦਾ ਹੋਏਗੀ ਜੀ ਕਾਰਵਾਈ।
ਕਿੰਨੇ ਚਲਾਨ ਕੀਤੇ ਸ਼ਹਿਰ ਵਾਸੀਆਂ ਨੂੰ?
ਅੱਜ
ਕਿਹੜੀ ਜਗਾੜੂ ਰੇਹੜੀਆਂ ਚਲਾਉਂਦੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਇਹ ਲਿਆਓ। ਹਾਂਜੀ, ਇਹ ਨਾ ਚਲਾਉਣ, ਇਹਦੇ ਨਾਲ ਐਕਸੀਡੈਂਟ ਵੀ ਹੋ ਸਕਦਾ ਵਾ, ਕਿਸੇ ਦੇ ਜਾਨੀ ਨੁਕਸਾਨ ਵੀ ਹੋ ਸਕਦਾ ਵਾ।
ਕੀ ਸੰਦੇਸ਼?
ਅੱਜ ਤਿੰਨ ਕਰਤੀਆਂ ਆਪਾਂ, ਤਿੰਨ ਅੱਜ। ਤੇ ਚੱਲੀ ਚੱਲੇਗੀ, ਚੱਲੇਗੀ ਜੀ।
ਇਹ ਲਗਾਤਾਰ ਕਾਰਵਾਈ ਚਾਲੂ ਰਹੇਗੀ? ਇਹ ਸਰ ਬੌਂਡ ਹੋ ਰਹੀ ਹੈ ਕਿ ਕਿੱਦਾਂ?
ਬੌਂਡ ਹੋ ਰਹੀ ਜੀ, ਬੌਂਡ ਹੋ ਰਹੀ।
ਤੇ ਜੁਰਮਾਨਾ ਬਹੁਤ ਜ਼ਿਆਦਾ ਦੱਸਿਆ ਜਾ ਰਿਹਾ ਹੈ।
ਦੇਖੋ ਜੀ, ਇਹਦੇ ਵਿੱਚ ਜੋ ਮਸ਼ੀਨ ਨੇ ਆਪਣਾ ਦੱਸਣਾ ਨਾ, ਮਸ਼ੀਨ ਨੇ ਜੁਰਮਾਨਾ ਪਾਣਾ, ਅਸੀਂ ਪਰਸਨਲ ਨਹੀਂ ਕੁਝ ਵੀ ਲਿਖ ਕੇ ਪਾ ਸਕਦੇ।
ਅੱਛਾ ਜੀ।
ਜੋ ਮਸ਼ੀਨ ਦੇ ਵਿੱਚ ਆਪਾਂ ਭਰਦੇ ਆ ਕਿ ਉਹਨਾਂ ਕੋਲ ਜਿਹੜਾ ਕਾਗਜ਼ ਨਹੀਂ ਹੈਗਾ, ਜੋ ਮਸ਼ੀਨ ਨੇ ਜੁਰਮਾਨਾ ਉਹ ਹੀ ਨਿਕਲ ਕੇ ਆਏਗਾ।
ਇਹ ਕਿਹੜੀਆਂ ਗੱਡੀਆਂ ਦੇਖੀ ਗਈਆਂ, ਉੱਤੇ ਨੰਬਰ ਵੀ ਨਹੀਂ ਲੱਗੇ ਹੈਗੇ।
ਹਾਂ, ਤੁਹਾਨੂੰ ਪਤਾ, ਤੁਹਾਡੇ ਸਾਹਮਣੇ ਹੀ ਆ, ਉਹਨਾਂ ਨੂੰ ਵਿਦਆਊਟ ਆਰਸੀ ਦਾ ਵੀ ਪਿਆ ਵੀ ਜੁਰਮਾਨਾ।
ਠੀਕ।